Raikot ਸੇਵਾ ਕੇਂਦਰ, ਜਿੱਥੇ ਸਵੇਰ ਤੋਂ ਹੀ ਲਾਈਨਾਂ ਤੇ ਲਾਈਨਾਂ ਲੱਗੀਆਂ ਨੇ। ਲੋਕ ਆਪਣੇ ਜ਼ਰੂਰੀ ਕੰਮ ਛੱਡ ਕੇ ਇੱਥੇ ਆਏ ਨੇ, ਪਰ ਅੰਦਰ ਸੇਵਾ ਦੇਣ ਵਾਲਾ ਸਿਰਫ ਇੱਕ ਹੀ ਮੁਲਾਜ਼ਮ ਹੈ। ਲੋਕਾਂ ਨੂੰ ਦਰਪੇਸ਼ ਇਸ ਪਰੇਸ਼ਾਨੀ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਦੇ ਮੂੰਹ ਜ਼ੁਬਾਨੀ ਹੁਕਮਾਂ ਤੇ 6 ਮਹੀਨਿਆਂ ਲਈ ਸੇਵਾ ਕੇਂਦਰਾਂ ਦੇ ਮੁਲਾਜ਼ਮਾਂ ਨੂੰ ਪਿੰਡਾਂ 'ਚ ਸਿਹਤ ਕਾਰਡ ਬਣਾਉਣ ਲਈ ਤੋਰ ਦਿੱਤਾ ਗਿਆ। ਨਾ ਕੋਈ ਬਦਲਵਾਂ ਇੰਤਜ਼ਾਮ, ਨਤੀਜਾ ਆਮ ਲੋਕ ਪਰੇਸ਼ਾਨ। ਆਮ ਨਾਗਰਿਕਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਹੀ ਖੜੇ ਹਾਂ, ਪਰ ਨੰਬਰ ਹੀ ਨਹੀਂ ਆ ਰਿਹਾ। ਕੰਮਕਾਰ ਛੱਡ ਕੇ ਆਏ ਹਾਂ, ਪਰ ਇੱਥੇ ਕੋਈ ਸੁਣਨ ਵਾਲਾ ਨਹੀਂ।
ਅਸੀਂ ਜੀ ਆਹ ਅਸਲੇ ਦੇ ਲਾਇਸੈਂਸ ਦਾ ਪਤਾ ਕਰਨ ਆਏ ਸੀ, ਇੱਕ ਹੀ ਕਾਊਂਟਰ ਚੱਲ ਰਿਹਾ ਵਾ।
ਬਾਕੀ ਕੀ ਕਹਿੰਦੇ ਆ?
ਬਾਕੀ ਸਾਰੇ ਬੰਦ ਪਏ ਆ ਜੀ, ਕੋਈ ਨਹੀਂ, ਬਸ ਇੱਕ ਹੀ ਆ ਬਾਈ, ਉਹ ਵਿਚਾਰਾ ਆਪਦਾ ਹਿਸਾਬ ਕਿਤਾਬ ਕਰੀ ਜਾਂਦਾ ਵਾ। ਉਹ ਹਾਂ, ਉਹ ਅੱਗੇ ਵੀ ਇੱਕ ਦਿਨ ਆ ਕੇ ਮੁੜ ਗਏ ਆ। ਸਾਨੂੰ ਮਈ ਮਹੀਨੇ ਦਾ ਦੇ ਕੇ ਗਏ ਹੋਏ ਆ ਤੇ ਸਾਨੂੰ ਆ ਦੂਜੀ ਮਈ ਆ ਗਈ ਆ।
ਦੂਜੀ ਮਈ ਆ।
ਅਸਲੇ ਦਾ ਲਾਇਸੈਂਸ ਆ, ਪਹਿਲਾਂ ਗਲਤੀ ਨਾਲ ਸਾਡਾ ਲੁਧਿਆਣੇ ਭੇਜਤਾ, ਲੁਧਿਆਣੇ ਚੰਡੀਗੜ੍ਹ ਉੱਠ ਗਿਆ, ਚੰਡੀਗੜ੍ਹੋਂ ਫਿਰ ਜਗਰਾਉਂ ਆਇਆ ਸਾਡੇ ਤੇ ਹੁਣ ਜਾ ਕੇ ਸਾਨੂੰ ਉਹਨਾਂ ਨੇ ਦੱਸਿਆ ਵੀ ਭਾਈ ਤੁਹਾਡਾ ਲਾਇਸੈਂਸ ਆਇਆ।
ਸਰਕਾਰ ਤਾਂ ਬੋਰਡ ਲਾਈ ਫਿਰਦੀ ਹੈ ਵੀ ਸਰਕਾਰ ਆਪਕੇ ਦੁਆਰ, ਇੱਥੇ ਆ ਕੇ ਵੀ ਨਹੀਂ ਪੜਦਾ।
ਨਾ ਨਾ, ਯਾਰ ਦੇਖ ਲਓ ਤੁਹਾਡੇ ਸਾਹਮਣੇ ਇਹ ਤਾਂ ਇਕੱਲਾ ਇੱਕ ਬੰਦਾ ਜੀ। ਇਹ ਉਹ ਵਿਚਾਰਾ ਉਹ ਆਪਦੇ ਪੈਸਿਆਂ 'ਚ ਉਲਝਿਆ ਪਿਆ ਵਾ। ਆ ਲਾਈਨ ਕਿੱਡੀ ਵਧੀਆ ਵਧੀਆ ਆ, 2 ਮਿੰਟ ਦਾ ਕੰਮ ਆ ਪੁੱਛਣ ਦਾ ਜਿਹੜਾ ਵੀ ਦੱਸਣਾ ਵਾ, ਤੇ ਸਾਨੂੰ ਇੱਥੇ ਮੈਨੂੰ ਲੱਗਦਾ ਘੰਟਾ ਘੰਟਾ ਹੀ ਹੋਣ ਵਾਲਾ ਖੜਿਆ ਨੂੰ ਜੀ।
ਇਹ ਕਹਿੰਦੇ ਪਿੰਡਾਂ 'ਚ ਜਾਂਦੇ ਆ, ਸਾਨੂੰ ਕੀ ਪਤਾ ਕਿੱਥੇ ਜਾਂਦੇ ਆ, ਕਿੱਥੇ ਮਿਲੀ ਆ ਕਿਸੇ ਨੂੰ। ਉਦੋਂ ਤਾਂ ਇੱਥੇ ਵਧੀਆ ਸੀ।
ਹਾਂ, ਦਫ਼ਤਰ ਤਾਂ ਹੈਗਾ ਇੱਕ।
ਔਰ ਕਾਪੀ ਆ ਦੂਜੀ ਵਾਰ ਲੈ ਕੇ ਫਿਰ ਮੁੜ ਗਿਆ, ਕਾਪੀ ਦੇ ਉੱਤੇ ਚੜ੍ਹਨਾ ਜਾਂ ਨਹੀਂ ਹੋ ਗਿਆ। ਅੱਜ ਪਤਾ ਨਹੀਂ ਖਰੀ ਕਰਨਗੇ ਖਰੀ। ਲੁਧਿਆਣਿਓਂ ਅਸੀਂ ਆਉਂਦੇ ਆ ਵੈਸੇ ਰਹਿਣ ਅਸੀਂ, ਕਿਉਂਕਿ ਮੇਰਾ ਲੜਕਾ ਡਾਕਟਰ ਲੁਧਿਆਣੇ ਰਹਿਣ ਲੱਗ ਗਏ।
ਠੀਕ ਹੈ ਜੀ।
ਉੱਥੋਂ ਲੁਧਿਆਣੇ ਆਉਂਦੇ ਆ, ਦੂਜਾ ਚੱਕਰ ਆਹ ਲੱਗ ਜਾਣਾ ਅੱਜ। 8-9 ਮਹੀਨੇ ਹੋ ਗਏ ਅੱਗੇ ਫਿਰਦਿਆਂ ਨੂੰ ਇੱਥੇ, ਇਹਨਾਂ ਤੋਂ ਪਤਾ ਕਰਦੇ ਰਹੇ ਫਾਈਲ ਦਾ। ਫਾਈਲ ਇਹਨਾਂ ਨੇ ਆਪ ਪੁੱਠੇ ਪਾਸੇ ਭੇਜੀ ਤੇ ਉਹਦੀਆਂ ਕਰਨੀਆਂ ਸਾਰੀਆਂ ਅਸੀਂ ਭੁਗਤਦੇ ਫਿਰਦੇ ਹਾਂ।
ਉਧਰ ਲੋਕਾਂ ਨੂੰ ਦਰਪੇਸ਼ ਇਸ ਪਰੇਸ਼ਾਨੀ ਬਾਰੇ ਜਦੋਂ ਲੁਧਿਆਣਾ ਦੇ ਅਸਿਸਟੈਂਟ ਡਿਸਟ੍ਰਿਕਟ ਮੈਨੇਜਰ ਸੇਵਾ ਕੇਂਦਰ ਨਾਲ ਗੱਲ ਕੀਤੀ ਗਈ ਕਿ ਸਰਕਾਰ ਦੇ ਹੁਕਮਾਂ ਤੇ ਸੇਵਾ ਕੇਂਦਰਾਂ ਚੋਂ ਮੁਲਾਜ਼ਮਾਂ ਨੂੰ ਲੈ ਕੇ ਸਿਹਤ ਕਾਰਡ ਬਣਾਉਣ ਭੇਜਿਆ ਗਿਆ, ਜਦੋਂ ਉਹਨਾਂ ਨੂੰ ਬਦਲਵੇਂ ਪ੍ਰਬੰਧ ਬਾਰੇ ਕਿਹਾ ਗਿਆ ਤਾਂ ਉਹਨਾਂ ਤਰਕ ਦਿੱਤਾ ਕਿ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਣੀ ਹੈ। ਪਰ ਉਹਨਾਂ ਤੋਂ ਜਦੋਂ ਇਹ ਪੁੱਛਿਆ ਗਿਆ ਕਿ ਜਦੋਂ ਤੱਕ ਮੁਲਾਜ਼ਮਾਂ ਦੀ ਭਰਤੀ ਨਹੀਂ ਹੁੰਦੀ ਤਾਂ ਉਦੋਂ ਤੱਕ ਕੀ ਪ੍ਰਬੰਧ ਨੇ, ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ।
ਸਰ, ਆਪਣੇ ਜਿਹੜੇ ਮੁਲਾਜ਼ਮਾਂ ਦੀ ਅੱਜ ਡਿਊਟੀਆਂ ਲੱਗੀਆਂ ਵਾ, ਜਿਹੜੇ ਸਿਹਤ ਕਾਰਡ ਬਣਾਉਣ ਲਈ ਲੱਗੀਆਂ ਨੇ, ਇਹ ਕਦੋਂ ਕਿੰਨੇ ਚਿਰ ਲਈ ਲੱਗੀਆਂ ਨੇ ਤੇ ਕਿਹਦੇ ਆਰਡਰਾਂ ਤੇ ਲੱਗੀਆਂ ਨੇ ਜੀ ਇਹ?
ਹਾਂਜੀ।
ਜਿਹੜੀਆਂ ਕੈਂਪਾਂ ਦੀ ਡਿਊਟੀਆਂ ਲੱਗਦੀਆਂ ਨੇ?
ਹਾਂਜੀ ਹਾਂਜੀ ਹਾਂਜੀ, ਪੂਰੇ ਹੋ ਜਾ।
ਇਹ ਮਤਲਬ ਹਾਲੇ ਤਾਂ ਇਹਦਾ ਕੋਈ ਉਹ ਨਹੀਂ ਗਾ ਵੀ ਕਿੰਨੇ ਟਾਈਮ ਲਈ ਕੈਂਪ ਚੱਲਣਗੇ। ਸਾਨੂੰ ਤਾਂ ਮਤਲਬ ਹਫ਼ਤੇ ਹਫ਼ਤੇ ਦੀ ਡਿਟੇਲ ਆਉਂਦੀ ਆ।
ਹਾਂਜੀ। ਅੱਛਾ ਜੀ, ਹੁਣ ਇੱਕ ਹਫ਼ਤੇ ਦੀ ਬਾਈ ਆ?
ਹਾਂਜੀ ਹਾਂਜੀ, ਮਤਲਬ ਹਫ਼ਤੇ ਹਫ਼ਤੇ 10-10 ਦਿਨ ਬਾਅਦ ਕੈਂਪ ਲੋਕੇਸ਼ਨ ਪਿੰਡ ਮਤਲਬ ਵੀ ਚੇਂਜ ਹੋ ਜਾਇਆ ਕਰਨਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਰ ਜਿਹੜੇ ਆਪਣੇ ਮੁਲਾਜ਼ਮ ਆਪਣੇ ਉਦੋਂ ਚੋਂ ਸੇਵਾ ਕੇਂਦਰ ਤੋਂ ਜਾ ਰਹੇ ਨੇ, ਫਿਰ ਉਹ ਅਲਟਰਨੇਟਿਵ ਕੀ ਦੇ ਰਹੇ ਹੋ ਤੁਸੀਂ?
ਅਲਟਰਨੇਟਿਵ ਮਤਲਬ?
ਜਿਵੇਂ ਹੁਣ ਇੱਕ Raikot 'ਚ 5 ਮੁਲਾਜ਼ਮ ਆ, ਉੱਥੇ ਇੱਕ ਮੁਲਾਜ਼ਮ ਹੀ ਕੰਮ ਕਰ ਰਿਹਾ, ਜਿਹੜੇ ਚਾਰਾਂ ਦਾ ਕੰਮ ਆ ਉਹ ਕੌਣ ਦੇਖੂਗਾ ਫਿਰ?
ਨਹੀਂ ਸਰ, ਐਕਚੁਅਲ 'ਚ ਇਹ ਅਸੀਂ ਸਾਰੇ ਸੇਵਾ ਕੇਂਦਰਾਂ 'ਚੋਂ ਨਾ ਇੱਕ ਇੱਕ ਜਾਂ ਦੋ ਦੋ ਮੁਲਾਜ਼ਮ ਚੱਕੇ ਨੇ।
ਨਹੀਂ,
Raikot ਦੇ ਸੇਵਾ ਕੇਂਦਰ 'ਚ ਦੋ ਮੁਲਾਜ਼ਮ ਨੇ।
Raikot ਤਾਂ ਸਿਰਫ ਇੱਕ ਹੀ ਆ ਮੁਲਾਜ਼ਮ ਉੱਥੇ ਜੀ।
ਅਤੇ ਇੱਕ ਦਾ ਅੱਜ ਐਗਜ਼ਾਮ ਆ ਸਰ ਆਧਾਰ ਦਾ, ਉਹ ਐਗਜ਼ਾਮ ਦੇਣ ਗਿਆ ਹੋਇਆ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਲੋਕ ਬਹੁਤ ਵੱਡੀ ਪੱਧਰ ਤੇ ਖੱਜਲ ਖੁਆਰ ਹੋ ਰਹੇ ਨੇ ਉੱਥੇ।
ਹਾਂ ਬਿਲਕੁਲ ਸਰ, ਇਹਦੇ ਲਈ ਅਸੀਂ ਅੱਗੇ ਗੱਲ ਵੀ ਕੀਤੀ ਆ ਅਤੇ ਇਹਦੇ ਲਈ ਅਸੀਂ ਮਤਲਬ ਕੈਂਪਾਂ ਲਈ ਅਸੀਂ ਅਲੱਗ ਤੋਂ ਹਾਇਰਿੰਗ ਸਟਾਰਟ ਕੀਤੀ ਆ, ਨਵੀਂ ਮੈਨ ਪਾਵਰ ਰੱਖ ਰਹੇ ਹਾਂ।
ਹੂੰ ਹੂੰ।
ਉਹਦੇ ਲਈ ਕੱਲ੍ਹ DC office ਲੁਧਿਆਣੇ 'ਚ ਮਤਲਬ ਇੰਟਰਵਿਊ ਵੀ ਰੱਖੀਆਂ ਸੀਗੀਆਂ।
ਨਹੀਂ ਨਹੀਂ, ਫਿਰ ਜਿੰਨਾ ਚਿਰ ਹਾਇਰਿੰਗ ਨਹੀਂ ਹੁੰਦੀ ਫਿਰ ਉਨਾ ਚਿਰ ਇਹੀ ਜਾਣਗੇ ਬੰਦੇ?
ਫਿਲਹਾਲ ਸਰ, ਫਿਲਹਾਲ ਇਹੀ ਜਾਣਗੇ ਜੋ ਸਾਨੂੰ ਔਡਰ ਨੇ ਹਰ ਸੇਵਾ ਕੇਂਦਰ 'ਚੋਂ। ਮਤਲਬ ਜਿਹੜੇ ਟਾਈਪ 2 ਨੇ ਇਹਨਾਂ ਦੇ ਵਿੱਚੋਂ ਦੋ ਓਪਰੇਟਰ ਨੇ ਸਰ, ਜਿਹੜੇ ਟਾਈਪ 3 ਆ ਸਾਡੇ ਪਿੰਡਾਂ ਵਾਲੇ ਸੇਵਾ ਕੇਂਦਰ ਉਹਨਾਂ ਦੇ ਵਿੱਚੋਂ ਇੱਕ ਹੈ।
ਹੂੰ।
ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਇਸ ਮਾਮਲੇ 'ਚ ਐਸਡੀਐਮ Raikot ਪਾਇਲ ਗੋਇਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਬਾਰੇ ਕੋਈ ਜਾਣਕਾਰੀ ਉਹਨਾਂ ਨੂੰ ਨਹੀਂ ਹੈ। ਤੇ ਹੁਣ ਸਵਾਲ ਇਹ ਹੈ ਕਿ ਜੇ ਐਸਡੀਐਮ ਨੂੰ ਨਹੀਂ ਪਤਾ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਭਰੋਸੇ ਸੇਵਾ ਕੇਂਦਰ ਚੱਲ ਰਿਹਾ ਹੈ। ਤੇ ਸਵਾਲ ਇਹ ਵੀ ਹੈ ਕਿ ਆਮ ਲੋਕਾਂ ਦੀ ਇਸ ਖੱਜਲ ਖੁਆਰੀ ਦੀ ਜ਼ਿੰਮੇਵਾਰੀ ਕੌਣ ਲਵੇਗਾ? PTC news ਲਈ Raikot ਤੋਂ ਜਗਪਾਲ ਸਿੰਘ ਦੀ ਰਿਪੋਰਟ।